ਅੱਜ ਵੀ ਆਪਾਂ ਵੀ ਵੇ ਮਸੀਂ ਦੀਪੇ ਹੋਣੀ ਮਨਾਏ ਗੱਡੀ ਧੋਣ ਨੂੰ। ਅੱਜ ਬਾਹਰ ਆਓ, ਅੱਜ ਧੋਤੀ, ਹੁਣ ਮਹੀਨਾ ਲੰਘ ਵੀ ਜਾਊ ਨਾ।
ਕਹਿਣਾ ਨਾ ਕਿ ਉਹਨਾਂ ਨੇ ਸਾਰਿਆਂ ਨੇ ਪਤਾ ਕੀ ਕਹਿਣਾ, ਕਹਿਣਾ ਅਸੀਂ ਸਾਡੀ ਐਨੇ ਪਾ ਕੇ ਧੋਂਦੇ।
ਇਹਦੀ ਧੋਤੀ ਸਾਡੀ ਧੋਂਦਾ ਨੀ। ਤੂੰ ਅੱਜ ਵਿਹਲੇ ਫੜ ਲਿਆ ਨਾ, ਮੈਂ ਮੇਰੀ ਕਿਹੜਾ ਧੋਂਦੇ, ਮੈਂ ਵੀ ਮੰਨਦਾ ਹੀ ਆ। ਅੱਜ ਤਾਂ ਤੁਸੀਂ ਵਿਹਲੇ ਫੜ ਹੋ ਗਏ।
ਪਤਾ ਕੀ, ਇਹਨਾਂ ਦਿਨਾਂ 'ਚ ਮਾੜਾ ਮੋਟਾ ਹੁੰਦਾ ਹੀ ਆ ਉਹਨਾਂ ਦਾ, ਤੈਨੂੰ ਪਤਾ ਹੀ ਆ।
ਉਹ ਹੁਣ ਤਾਂ ਯਾਰ ਪਤਾ ਤੇਰੇ ਸਾਡੀ ਵੀ ਗੱਲ ਸੱਚੀ, ਤੁਸੀਂ ਆਪਣੇ ਹਿਸਾਬ ਨਾਲ ਟਰੈਵਲ ਵਾਲਿਆਂ ਦੇ ਚਲੱਤਰ ਕਿੰਨੇ ਵੱਧ ਗਏ।
ਇਹਨੂੰ 15-20 ਮਿੰਟ ਇਹਨੂੰ ਛੱਡ ਦੇਣਾ, ਠੀਕ ਹੈ? ਫੇਰ ਮੈਂ ਕਰਦਾ ਕੱਪੜਾ ਮਾਰ ਕੇ, ਫਿਰ ਇਹਨੂੰ ਵਾਸ਼ ਕਰਨਾ ਸ਼ੁਰੂ ਕਰਦਾ। ਬੈਠੋ ਆਪ ਤੋਂ ਯਾਰ, ਮੈਂ ਨਹੀਂ ਬਾਹਰ। ਚਲੋ ਫਿਰ।
ਉਹ ਆਪਣਾ ਵੇਲਾ ਕੋਈ ਨਹੀਂ ਲੱਗਾ, ਉਹਦਾ ਗੱਡੀ ਦਾ ਕਢਾਵਾ ਵਧੀਆ ਬਣ ਗਿਆ ਨਾ।
ਨਾ ਉਹ ਭੈਣ ਚੋਦ ਦੇ ਵਿੱਚ ਉਹ ਭਈਏ ਸਾਲੇ ਝੰਡਾ ਲਾਉਣ ਲੱਗ ਪਏ ਇਹਦਾ ਵੀ, ਆਹ ਵਾਲੇ ਜਿਹੜੇ ਲਾਨੇ ਆ।
ਆ ਟਾਇਰ ਪਵਾਏ ਕੱਲ, ਟਾਇਰ ਵਧੀਆ ਲੱਗੇ ਆ। ਟਾਇਰ ਪਵਾਏ ਕੱਲ, ਟਾਇਰ ਪਵਾ ਕੇ ਗਿਆ ਇਹਨਾਂ ਨੇ।
ਹਾਂ।
ਵਿਹਲੇ ਟਾਇਰ ਸੀਗੇ ਤਾਂ ਚੱਲ ਤਾਂ ਜਾਣਾ ਸੀ। ਮੈਂ ਕਿਹਾ ਛੱਡ ਐਵੇਂ ਹੀ ਨਾ, ਬਾਟ ਜ਼ਿਆਦਾ ਗਰਮ ਉੱਤੇ ਸੀਮੈਂਟ ਵਾਲਾ ਰੋਡ ਸੀ ਵੱਢਦਾ।
ਨਹੀਂ, ਸਹੀ ਹੈ।
ਛੇਤੀ ਹੱਥ ਨਹੀਂ ਲੱਗਦਾ ਰਵੀ, ਪਤਾ ਨਹੀਂ ਕੀ ਇਹਦੇ ਅੱਧਾ ਹੱਥਾਂ 'ਚ ਜਾਦੂ ਆ। ਲੈ ਚਾਂਡੇ ਕੱਢ ਦਿੰਦਾ। ਲੈ ਸਿੰਪਲ ਦਵਾਉਂਦਾ ਸ਼ਾਈ, ਉਹਦਾ ਵੇਖਣ ਵਾਲੇ ਕਹਿਣਾ ਸਿੰਪਲ ਦਵਾਉਂਦਾ। ਦੇਖ ਲੈ ਗੱਡੀ ਦਾ ਕਢਾਵਾ ਬਣਦੀ ਗੱਲ ਕਿ ਨਹੀਂ? ਉਹਦਾ ਟਾਇਰਾਂ ਕਰਕੇ ਹੀ ਬਣ ਗਈ ਵੱਡੀ। ਪਹਿਲੇ ਧੁਰੇ ਧਾਰੇ ਵੀ ਚਮਕਾ ਦਿੱਤੇ ਇਹਦੀ। ਉਹਦਾ ਚੱਲ ਵੱਡੀ ਗੱਡੀ ਕਰਕੇ ਐਕਸਲ ਗਰਮ ਵਾ ਹੁੰਦਾ ਨਾ, ਤਾਂ ਉਹ ਰੰਗ ਲੈ ਗਿਆ ਧੁਰੇ ਤੋਂ। ਲੈ ਸਾਰੀ ਅੰਡਰ ਬਾਡੀ ਵੀ ਲਿਸ਼ ਲਿਸ਼ ਕਰਨ ਲਾਤੀ। ਧੋ ਦਿਆ ਕਰੋ ਯਾਰ, ਮੇਰੀ ਇੱਕ ਪ੍ਰੂਫ ਰੱਖ ਲਓ, ਆਹ ਵੀਡੀਓ ਵਾਲਾ ਸਾਡੀ ਸਿਫਤ ਕੀਤੀ ਆ।
ਖਾਲਸੇ ਜੀ ਕੇ ਬੋਲ ਵਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰਾ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਸੱਚੇ ਪਿਤਾ ਵਾਹਿਗੁਰੂ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ।
ਆਪ ਜੀ ਦੇ ਦਰੋਂ ਘਰੋਂ ਵਰਸਾਏ ਬਾਬਾ ਨਿਹਾਲ ਸਿੰਘ ਜੀ ਸ਼ਹੀਦ, ਬਾਬਾ ਹਰਨਾਮ ਸਿੰਘ ਜੀ, ਇਹਨਾਂ ਮਹਾਂਪੁਰਖਾਂ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਾਂ ਤੱਲਣ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦੀ ਪਵਿੱਤਰ ਹਜ਼ੂਰੀ ਚ ਅਰਦਾਸ ਰਜੋਈ ਬੇਨਤੀ ਹੈ। ਹਰ ਐਤਵਾਰ ਦੀ ਤਰ੍ਹਾਂ ਸੰਗਤਾਂ ਨੇ ਸੰਗਤੀ ਰੂਪ ਦੇ ਵਿੱਚ ਜਪਜੀ ਸਾਹਿਬ ਜੀ ਦੇ, ਚੌਪਈ ਸਾਹਿਬ ਜੀ ਦੇ, ਸੁਖਮਨੀ ਸਾਹਿਬ ਜੀ ਦੇ, ਆਨੰਦ ਸਾਹਿਬ ਛੇ ਪੌੜੀਆਂ ਦੇ ਪਾਠ ਕੀਤੇ ਹਨ। ਬਾਣੀ ਪੜ੍ਹਦਿਆਂ, ਸੇਵਾ ਕਰਦਿਆਂ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਸੇਵਾ ਕਰਨ ਦੇ, ਸ਼ੁੱਧ ਬਾਣੀ ਪੜ੍ਹਨ ਦੇ ਬਲ ਬਖਸ਼ਣੇ, ਬਾਣੀ ਸੋਧ ਕੇ ਸੱਚਖੰਡ ਵਿੱਚ ਪ੍ਰਵਾਨ ਕਰਨੀ। ਸੁਖਮਨੀ ਸਾਹਿਬ ਜੀ ਦੇ ਭੋਗਾਂ ਨੂੰ ਮੁੱਖ ਰੱਖ ਕੇ ਸਮੂਹ ਸੰਗਤਾਂ ਵੱਲੋਂ ਅੰਮ੍ਰਿਤ ਰੂਪੀ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਆਪ ਜੀ ਭੋਗ ਲਾਓ, ਭੋਗ ਲਾਇਆ ਪ੍ਰਸ਼ਾਦ ਸਿੱਖ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ। ਆਪਣੇ ਪਵਿੱਤਰ ਹੁਕਮਨਾਮੇ ਬਖਸ਼ੋ, ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਣੀ। ਸਮੂਹ ਸੰਗਤਾਂ ਨੂੰ ਅੰਮ੍ਰਿਤ ਵੇਲੇ ਦੀ ਦਾਤ, ਨਿਤ ਨੇਮ ਦੀ ਦਾਤ, ਬਾਣੀ ਤੇ ਬਾਣੇ ਨਾਲ ਪਿਆਰ ਤੇ ਪਰਪੱਕਤਾ ਬਖਸ਼ਣੀ। ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾ ਕੇ ਰੱਖਣਾ। ਸਿੱਖ ਕੌਮ ਦੀ, ਖਾਲਸਾ ਪੰਥ ਦੀ ਚੜ੍ਹਦੀ ਕਲਾ ਰੱਖਣੀ। ਜੇਲ੍ਹਾਂ ਵਿੱਚ ਬੰਦ ਬੰਦੀ ਸਿੰਘਾਂ ਨੂੰ ਰਿਹਾਈਆਂ ਬਖਸ਼ੋ। ਸਮੂਹ ਸੰਗਤਾਂ ਦੀਆਂ ਮਨੋਕਾਮਨਾ ਭਾਵਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ। ਸਹੀ ਪਿਆਰੇ ਮਿਲਣੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਖੁਆਰ ਹੋਏ ਸਭ ਮਿਲेंगे। ਵਾਹਿਗੁਰੂ ਨਾਮ ਜਹਾਜ ਹੈ। ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ, ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ। ਬੋਲੇ ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੌਫੀਆਂ ਦਾ ਲੰਗਰ, ਟੌਫੀਆਂ ਦਾ। ਵਾਹਿਗੁਰੂ ਬਾਬਾ ਜੀ ਜੀ। ਦੁਬਾਰਾ ਸਰਲਣ ਸਾਹਿਬ ਦਾ ਏਸੀ ਹਾਲ। ਭਾਈ ਸੇਵਾਦਾਰ। ਉਹ ਆ ਜਾਓ ਗੁਰੂਦੇਵ, ਆ ਜਾਓ, ਆ ਜਾਓ, ਇੱਧਰ ਦੀ ਸੁੱਕਾ। ਫੋਟੋ ਲੈਣੀ ਮਾਤਾ, ਉਹ ਲਾਉਣ ਨੂੰ, ਗੱਡੀ ਚ ਲਾਉਣ ਨੂੰ ਫੋਟੋ ਲੈਣੀ।
ਜਾਣਾ ਤੂੰ?
ਆ ਵੀ ਸੋਹਣੇ ਆ। ਭਾਈ ਆ ਕਿੰਨੇ ਦੀ?
100 ਰੁਪਏ ਵੀਰੇ। ਕੀ ਕਹਿੰਦੇ ਮਾਤਾ ਤੁਸੀਂ?
ਹੋਰ ਕਿਹੜੀ ਦੇ ਦੇ ਫੋਟੋ ਦੀ? ਹੋਰ ਕੋਈ ਆਈ?
ਉਹ ਬਾਬਾ ਜੀ 150 ਰੁਪਏ।
ਓਏ ਟੁੱਟ ਜਾਂਦੀ ਯਾਰ ਇਹ।
ਇਹ ਤਾਂ ਸਿੰਪਲ ਹੈ, ਅੱਗੇ ਵੀ ਲਾਈਆਂ ਇਹ ਦਾ। ਇਹ ਵੀ ਇਹ ਲੱਗਣੀ ਨਹੀਂ, ਇਹ ਡਿੱਗ ਜਾਣੀ ਏਦਾਂ।
ਉਹ ਟੁੱਟ ਜਾਂਦੀ ਇਹ। ਨਹੀਂ, ਉਹ ਟੇਪ ਬਦਲਣੀ ਪੈਣੀ। ਰਹਿਣ ਦੇ। ਭਾਈ ਪ੍ਰਿੰਟ ਨਹੀਂ ਮਿਲਦਾ ਉਦਾਂ, ਜਾਂ ਸ਼ੀਸ਼ੇ ਤੇ ਜੋੜ ਲਈਏ। ਉਹ ਹੈ ਨਹੀਂ, ਰਹਿਣ ਦੇ ਫੇਰ। ਗਾ ਬਾਬਾ ਜੀ, ਬਾਏ ਬਾਏ। ਕੰਮ ਦੀ ਦਾਤ ਬਖਸ਼ਿਓ ਸਾਨੂੰ ਵੀ। ਉਰੇ ਏਦਾਂ ਹੀ ਆ ਸੀਜ਼ਨ। ਭਾਈ ਦਵਾਈ ਫੜ। ਇਹ ਗੰਦੀ ਵਾਹਣੀ ਆ ਹਨਾ।
ਆਹ ਤਾਂ ਇੰਨੀਆਂ ਪਈਆਂ, ਦੇਖ ਲਾ।
ਕਿਹੜਾ ਜੀ? ਦੇਖੋ ਕਿਹੜੀ ਚ?
ਆਹ ਕਿੰਨੀਆਂ ਬੜੀਆਂ ਪਈਆਂ ਇਹਨਾਂ ਚ, ਦੇਖ ਲਾ।
ਤੁਸੀਂ ਦੱਸੋ ਤਾਂ ਸਹੀ ਕਿਹੜੀ। ਲੈ ਲੈ। ਓਕੇ, ਆ ਜਾਓ ਫੇ। ਹਾਂ, ਦੋਨਾਂ ਦੀਆਂ ਬਦਲ ਦੇਣੀ।
ਇੱਕ ਮਿੰਟ ਰੁਕੀ, ਮੈਂ ਕੁਛ ਦੇਖ ਕੇ ਆਉਣਾ।
ਕੀ ਦੇਖਣਾ ਹੁਣ? ਇੱਧਰ ਕੀ ਰਹਿ ਗਿਆ? ਅੱਛਾ।
ਸੱਚ ਵਾ ਇਹ? ਹਾਂਜੀ। ਏਦਾਂ ਹੀ ਆ ਕਿ
ਬੱਲੂ ਰਾਮਗੜੀਆ ਜਾਂਦਾ, ਬੱਲੂ ਰਾਮਗੜੀਆ। ਉਹ ਜਿਹੜਾ ਡੱਬੀਆਂ ਵਾਲਾ ਪਰਨਾ ਬੰਨਿਆ ਹਰੇ ਰੰਗ ਦਾ ਆ ਬਈ, ਬੜਾ ਬੜਾ ਲੱਕ ਜਿਹਾ ਮਾਰ ਮਾਰ ਨੱਚਦਾ ਹੁੰਦਾ, ਸੱਚੀ ਧਰਦਾ ਵੀ ਆ।
ਕੌਣ ਵਾ? ਬੱਲਾ ਬੱਲਾ।
ਬੱਲੂ ਰਾਮਗੜੀਆ ਨੀ ਇੰਸਟਾਗ੍ਰਾਮ ਤੇ ਹੁੰਦਾ ਉਹ ਵਾਲਾ, ਉਹ ਜਿਹੜਾ ਮੱਥਾ ਟੇਕਦਾ ਹੋਣਾ, ਐਨਕ ਲੱਗਿਆ ਉਹ। ਇਹ ਲੋਕੀ ਟਰੋਲ ਬਹੁਤ ਕਰਦੇ ਇਹਨੂੰ।
ਮੈਂ
ਤੁਰਦਾ ਸੱਚੀ ਕੁੜੀਆਂ ਵਾਲੀ। ਕਿਹੜਾ ਉਹ ਕੱਲਾ ਘੋੜਾ ਕੀ ਕਰਨਾ?
ਚੜਾਉਣੇ ਸੀਗੇ, ਚੜਾਉਣਿਆਂ ਚੋਂ ਲੈ ਲੈਣੀ ਆ।
ਕਿੱਥੇ ਕਿੱਥੋਂ ਚੜਾਉਣੇ
ਮੈਂ ਜਿਵੇਂ ਬਾਬੇ
ਨੇ? ਪਹਿਲਾਂ ਤੁਹਾਨੂੰ ਇਹ ਦੱਸੋ ਵੀ ਜੋੜੀ ਚੜਦੀ ਉਹ। ਹੁਣ ਇਹ ਵੀ ਦੱਸ ਦੇ, ਦੱਸ ਖਰੀਦਣਾ ਵੀ ਘੋੜਾ ਮਾਤਾ, ਤੁਹਾਡੀ ਵੀ ਘੋੜੇ ਵਾਂਗੂ ਜਾਂਦੀ ਦਾ। ਸ਼ਾਪਿੰਗ ਟਾਈਮ ਚੱਲ ਪਿਆ ਨਿਆਣਿਆਂ ਦਾ। ਅਸੀਂ ਤਾਂ ਜ਼ਿਆਦਾਤਰ ਫੋਟੋਆਂ ਹੀ ਲੈਂਦੇ। ਗੱਡੀ ਸਾਲ ਬਾਅਦ ਧੁੱਪ ਨਾਲ ਖਰਾਬ ਹੋ ਜਾਂਦੀਆਂ। ਆਹੋ, ਆਹ ਸਹੀ ਤਾਂ ਹੈ। ਕਿੰਨੇ ਦਾ
ਕੱਲਾ ਇੱਕ ਪੀਸ ਲੈਣਾ। ਕਹਿੰਦਾ 300 ਦਾ, 300 ਦਾ।
ਹੈ? ਇਹ ਹੁੰਦਾ ਕਾਹਦਾ? ਐਲੂਮੀਨੀਅਮ ਜੀ ਦਾ। ਤੇ ਉਹ ਵੱਡੇ ਉਹ ਹੋਰ ਲੈ ਲਓ, ਛੋਟੇ ਲੈ ਲਓ। ਆਹ ਜਿਹੜਾ ਗਰੇਜ ਆ ਨਾਲ ਤਾਂਬਾ ਕੀ ਉਹ ਐਦੂ ਛੋਟਾ ਕਬਲੇ।
ਦਿਖਾਇਓ ਇਹ ਕਾਹਦਾ ਆ?
ਇਹ ਵੀ 300 ਦਾ।
ਇਹ ਵੀ ਇੰਨੇ ਦਾ ਹੀ ਆ।
ਆਹ ਸੋਹਣਾ।
ਇੱਕ ਉਹ ਵੀ ਆ ਨਾਲ ਦਾ ਵੀ। ਉਹ ਪਿੱਤਲ ਦੇ ਆ ਵਾਲੇ। ਇਹ ਕਿੰਨੇ ਦਾ ਆ?
ਇਹ ਜੋੜੀ। ਹਾਂ, ਆਹ ਲੈ ਲਓ, ਆਹ ਲੈ ਲਓ, ਜਿਹੜਾ ਮਰਜ਼ੀ ਲੈ ਲਓ।
ਉਹ ਸੋਹਣਾ ਲੱਗਦਾ।
ਆਹ ਲੈ ਲਓ ਬਾਬਾ, ਜਾਂ ਇਹ ਸਿਲਵਰ ਕਲਰ ਲੈ ਲਓ।
ਆਹ ਆਹੋ।
ਇਹ ਕਿਹੜਾ ਅੰਦਰ ਹੀ ਰੱਖਣਾ ਹੁੰਦਾ ਉਹਨੂੰ ਤੇ। ਹਾਂ, ਇਹ ਕਿਹੜਾ ਗੰਦਾ ਹੋਣਾ। ਉਹ ਭਰਾਵਾ, ਅੱਗੇ ਈਸਟਵੁੱਡ ਨੇ ਸੀਲ ਕੀਤਾ ਸਾਰਾ ਹਵੇਲੀ ਏਰੀਆ। ਲੰਘ ਲੈਣ ਦਿਓ, ਲੰਘ ਲੈਣ ਦਿਓ।
In 200 meters, turn right.
ਹਾਂ, ਤੇ ਇੱਕ ਬੇੜਾ ਦਾ ਨਾ ਇਹ ਬੇੜੇ ਵਾਲੇ ਦੀ।